ਆਰਗੇਨਾਈਜ਼ ਕਰਨ ਵਾਸਤੇ ਡਾਇਰੈਕਸ਼ਨ ਹੋਈ ਸੀ ਉਹਦੇ ਤਹਿਤ ਮੌਜੂਦ ਜੁੜੀ ਕੀਤੀ ਗਈ ਸੀ ਉਹਦੇ ਵਿੱਚ ਜਿਹੜੇ ਡਿਫਰੈਂਟ ਡਿਫਰੈਂਟ ਕਨਸਰਨਡ ਡਿਪਾਰਟਮੈਂਟਸ ਨੇ ਜਿਵੇਂ ਪੁਲਿਸ ਹੈ ਐਸਪੀ ਸਰ ਆਏ ਨੇ ਡੀਐਸਪੀ ਸਾਹਿਬ ਨੇ ਐਸਐਚਓਸ ਨੇ ਇਸ ਤੋਂ ਇਲਾਵਾ ਸੜੀ ਰੈਵਨਿਊ ਡਿਪਾਰਟਮੈਂਟ ਤੋਂ ਅਨੁਕ ਤਸੀਲਦਾਰ ਕਾਨੂੰਗੋ ਪਟਵਾਰੀ ਹੈਲਥ ਡਿਪਾਰਟਮੈਂਟ ਵੱਲੋਂ ਡਾਕਟਰਾਂ ਦੀ ਟੀਮ ਫਾਇਰ ਗ੍ਰੇਡ ਵੱਲੋਂ ਫਾਇਰ ਅਫੀਸਰ ਕੋਰਨ ਦੀ ਟੀਮ ਤੇ ਬਾਕੀ ਜਿਹੜੇ ਨਗਰ ਕੌਂਸਲ ਵੱਲੋਂ ਅਧਿਕਾਰੀ ਆਏ ਸੀਗੇ ਹੋਰ ਵਕ ਵਕ ਡਿਪਾਰਟਮੈਂਟਸ ਦੇ ਅਧਿਕਾਰੀ ਆਏ ਸੀਗੇ ਪੰਜਾਬ ਪੁਲਿਸ ਹੋਮ ਗਾਰਡਸ ਦੇ ਵਿੱਚੋਂ ਵੀ ਆਏ ਸੀਗੇ ਬਿਜਲੀ ਬੋਰਡ ਦੇ ਵਿੱਚੋਂ ਵੀ ਆਏ ਸੀਗੇ ਉਸ ਤਰੀਕੇ ਜਿਵੇਂ 에어 ਅਟੈਕ ਹੁੰਦਾ ਹੈ ਉਹਦਾ ਸਿਮੂਲੇਟ ਕੀਤਾ ਗਿਆ ਤੇ ਅੱਗ ਬੁਝਾਉਣ ਵਾਲਾ ਕੰਮ ਕੀਤਾ ਗਿਆ ਫਾਇਰ ਬ੍ਰੇਡ ਵੱਲੋਂ ਕਿ ਜਿਹੜਾ ਸਾਇਰਨ ਵਗੈਰਾ ਵੱਜਦਾ ਹੈ ਸਾਇਰਨ ਵੱਜਦਾ ਉਸ ਤੋਂ ਪਹਿਲਾਂ ਬਲੈਕਆਊਟ ਕਰਨ ਵਾਸਤੇ ਉਹ ਸਾਇਰਨ ਬੁਝਾਇਆ ਗਿਆ ਫਿਰ ਬਲੈਕਆਊਟ ਹੋਇਆ ਉਹ ਸਾਰਾ ਸਾਡਾ ਜਿਸ ਤਰ੍ਹਾਂ ਆਮ ਤੌਰ ਤੇ ਐਕਚੁਅਲੀ ਹੋਣਾ ਚਾਹੀਦਾ ਹੈ ਉਸੇ ਤਰ੍ਹਾਂ ਅਸੀਂ ਰੈਪਲੀਕੇਟ ਕੀਤਾ ਤੇ ਹੋਇਆ ਉਹ ਤੋਂ ਬਾਅਦ ਇਹ ਮੌਕ ਡਿਲ ਕਰਨ ਤੋਂ ਬਾਅਦ ਡਿਸਕਸ਼ਨ ਹੋਈ ਬੜੀ ਕੰਸਟਰਕਟਿਵ ਡਿਸਕਸ਼ਨ ਹੋਈ ਉਹਦੇ ਵਿੱਚ ਜਿਹੜੀਆਂ ਕਮੀਆਂ ਪਾਈਆਂ ਗਈਆਂ ਜਿਨ੍ਹਾਂ ਉੱਥੇ ਇਹ ਕਾਰਵਾਈ ਐਗਜ਼ੀਕਿਊਟ ਕਰਨ ਵੇਲੇ ਡਿਫਰੈਂਟ ਪਾਰਟੀਆਂ ਨੇ ਜਾਂ ਡਿਫਰੈਂਟ ਡਿਪਾਰਟਮੈਂਟਸ ਨੇ ਜੋ-ਜੋ ਕਮੀਆਂ ਛੱਡੀਆਂ ਉਹ ਐਸਪੀ ਸਰ ਨੇ ਉਹਨਾਂ ਨੂੰ ਐਕਸਪਲੇਨ ਕੀਤਾ ਬੜਾ ਡਿਟੇਲ ਦੇ ਵਿੱਚ ਤੇ ਸਾਰੇ ਬੜੇ ਇੰਟਰਸਟ ਦੇ ਨਾਲ ਲੋਕਾਂ ਨੇ ਇਹਨੂੰ ਦੇਖਿਆ ਤੇ ਜਿਹੜੇ ਆਫੀਸ਼ੀਅਲ ਸੀਗੇ ਆਫੀਸਰ ਸੀ ਉਹਨਾਂ ਨੇ ਵੀ ਦੇਖਿਆ ਉਹਨਾਂ ਨੇ ਵੀ ਸੁਣਿਆ ਤੇ ਬੜੀ ਕੰਸਟਰਕਟਿਵ ਮਤਲਬ ਐਕਸਰਸਾਈਜ਼ ਰਹੀ ਇਹਦਾ ਫਰੂਟਫੁਲ ਐਕਸਰਸਾਈਜ਼ ਰਹੀ ਬੜਾ ਉਨੇ ਦਾ ਫਾਇਦਾ ਹੋਇਆ ਕਿ ਅਸੀਂ ਹੁਣ ਕੌਨਫिडेंट ਆ ਇਸ ਐਕਸਰਸਾਈਜ਼ ਕਰਨ ਤੋਂ ਬਾਅਦ ਕਿ ਜੇ ਇਸ ਤਰ੍ਹਾਂ ਦਾ ਕੋਈ ਐਕਸਿਡੈਂਸੀ ਹੁੰਦੀ ਹੈ ਤਾਂ ਅਸੀਂ ਇਮੀਡੀਏਟਲੀ ਕਾਰਵਾਈ ਕਰਕੇ ਜਿਹੜਾ ਲੌਸ ਹੈ ਉਹਨੂੰ ਮਿਨੀਮਾਈਜ਼ ਕਰਨ ਦੀ ਕੋਸ਼ਿਸ਼ ਕਰਾਂਗੇ